ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਲਹਿੰਦੇ ਪੰਜਾਬ ਦੀ ਹੈ ਜਾਂ ਚੜ੍ਹਦੇ ਪੰਜਾਬ ਦੀ ਹੈ ਜਾਂ ਰਾਜਸਥਾਨ ਦੇ ਕਿਸੇ ਇਲਾਕੇ ਦੀ ਹੈ, ਇਸ ਬਾਰੇ ਤਾਂ ਬਹੁਤਾ ਨਹੀਂ ਪਤਾ, ਪਰ ਇਸ ਵੀਡੀਓ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੇ ਇਲਾਕੇ ਹੜ੍ਹ ਦੀ ਮਾਰ ਥੱਲੇ ਆਏ ਸਨ, ਜਿਨ੍ਹਾਂ ਇਲਾਕਿਆਂ ਦੇ ਵਿੱਚ ਕੁਦਰਤ ਦਾ ਇਹ ਭਾਣਾ ਵਰਤਿਆ ਹੈ, ਉਹਨਾਂ ਇਲਾਕਿਆਂ ਦੇ ਵਿੱਚੋਂ ਜਦੋਂ ਪਾਣੀ ਥੱਲੇ ਵੱਲ ਜਾ ਰਿਹਾ ਹੈ ਤਾਂ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਜਾ ਰਿਹਾ ਹੈ। ਸੋ ਇਹ ਵੀਡੀਓ ਇਹ ਦਰਸਾਉਂਦੀ ਹੈ ਕਿ ਸਾਡੇ ਕਿਸਾਨ ਵੀਰ ਕਿੰਨਾਂ ਪਰੇਸ਼ਾਨੀਆਂ ਵਿੱਚੋਂ ਗੁਜ਼ਰ ਰਹੇ ਹੋਣਗੇ, ਪਿੰਡ ਵਾਲੇ ਲੋਕ ਕਿੰਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹੋਣਗੇ। ਸਾਡੇ ਘਰਾਂ ਦੇ ਵਿੱਚ ਇੱਕ ਛੋਟਾ ਜਿਹਾ ਕੋਕਰੋਚ ਵੀ ਆ ਜਾਂਦਾ ਹੈ ਜਾਂ ਚੂਹਾ ਆ ਜਾਂਦਾ ਹੈ ਤਾਂ ਸਾਰੇ ਘਰਦਿਆਂ ਨੂੰ ਪਰੇਸ਼ਾਨੀਆਂ ਪੈ ਜਾਂਦੀਆਂ ਹਨ। ਧੰਨ ਹਨ ਸਾਡੇ ਕਿਸਾਨ ਵੀਰ, ਜਿਹੜਾ ਹਰ ਮੁਸ਼ਕਿਲ ਦੇ ਵਿੱਚ ਵੀ ਹੱਸ ਕੇ ਤੁਹਾਨੂੰ ਮਿਲ ਰਹੇ ਹਨ। ਸੋ ਮੇਰੀ ਬੇਨਤੀ ਹੈ ਕਿ ਸਾਰੇ ਆਪਣਾ ਧਿਆਨ ਰੱਖੋ। ਜਿਹੜੇ ਸੱਜਣ ਸੇਵਾ ਕਰਨ ਜਾ ਰਹੇ ਨੇ, ਉਹ ਵੀ ਇਸ ਗੱਲ ਦਾ ਧਿਆਨ ਰੱਖੋ ਕਿ ਕਿਸੇ ਵੀ ਤਰੀਕੇ ਦਾ ਕੋਈ ਜੋਖਮ ਨਾ ਉਠਾਇਆ ਜਾਵੇ। ਸੰਸਥਾਵਾਂ ਦੇ ਨਾਲ ਰਲ ਕੇ ਸੇਵਾ ਕਰਨ ਜਾਓ ਤੇ ਇਹਨਾਂ ਚੀਜ਼ਾਂ ਤੋਂ ਦੂਰ ਰਹੋ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਆਵੇ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਤਨ ਮਨ ਨਾਲ ਸੇਵਾ ਕਰੋ।